Canada ਵਿੱਚ ਮਹਿੰਗਾਈ ਦੀ ਕਰਦੇ ਹਾਂ। ਪਿਛਲੇ ਕੁਝ ਸਮੇਂ ਤੋਂ ਮਹਿੰਗਾਈ ਇੰਨੀ ਵਧੀ ਹੈ ਕਿ ਲੋਕੀ ਤੌਬਾ ਤੌਬਾ ਕਰ ਚੁੱਕੇ ਨੇ ਮਹਿੰਗਾਈ ਤੋਂ। ਪਰ ਹੁਣ ਕੁਝ ਖਬਰਾਂ ਆ ਰਹੀਆਂ ਨੇ ਜੀ ਕਿ ਮਹਿੰਗਾਈ ਘਟ ਚੁੱਕੀ ਹੈ। ਪਤਾ ਨਹੀਂ ਇਸ ਵਿੱਚ ਕਿੰਨਾ ਸੱਚ ਹੈ ਤੇ ਕਿੰਨਾ ਨਹੀਂ। ਕੀ ਕਹਿੰਦੇ ਨੇ ਸਰਕਾਰੀ ਅੰਕੜੇ ਜੀ ਮਹਿੰਗਾਈ ਨੂੰ ਲੈ ਕੇ?
ਪਹਿਲਾਂ ਤੁਸੀਂ ਦੱਸੋ ਜੀ ਵੀ ਤੁਸੀਂ ਮੰਨਦੇ ਹੋ ਕਿ ਮਹਿੰਗਾਈ ਘਟੀ ਹੈ?
ਮੈਨੂੰ ਬਹੁਤ ਹੀ ਨਹੀਂ ਲੱਗਦੀ ਜੀ।
ਬਹੁਤ ਹੀ ਨਹੀਂ ਲੱਗਦੀ ਇਹ ਬਿਲਕੁਲ ਜੀ, ਇਹ ਤੇ ਅਸੀਂ ਗੱਲ ਕਰ ਲੈਂਦੇ ਹਾਂ।
ਜੀ। ਜੀ।
ਅਸਲ ਵਿੱਚ ਸਟੈਟਸ can ਨੇ ਜੋ ਅੰਕੜੇ ਜਾਰੀ ਕੀਤੇ ਨੇ, ਉਹਨਾਂ ਮੁਤਾਬਕ ਜਿਹੜਾ ਇਨਫਲੇਸ਼ਨ ਰੇਟ ਹੈ ਉਹ ਘਟਿਆ, ਕਾਫੀ ਘਟਿਆ। ਇਹ ਮਹਿੰਗਾਈ ਦੀ ਦਰ 1.7 ਤੇ ਆ ਗਈ ਹੈ। ਤੇ ਇਹ ਕਿਉਂ ਆਈ ਹੈ? ਕਿਉਂਕਿ ਇਹ ਕਾਰਬਨ ਪ੍ਰਾਈਸ ਜਿਹੜਾ ਸੀ ਉਹ ਫਿਊਲ ਦੇ ਉੱਪਰ ਲੱਗਾ ਹੋਇਆ ਜਾਂ ਗੈਸ ਦੇ ਉੱਪਰ ਲੱਗਾ ਹੋਇਆ, ਉਹ ਖਤਮ ਕਰ ਦਿੱਤਾ। ਸਾਰਾ ਹੀ ਉਹਦਾ ਅਸਰ ਹੈ, ਸਾਰਾ ਹੀ। ਇਹਦੇ ਉਲਟ ਐਨੂਅਲ ਜਿਹੜੀ ਪੇਸ ਆਫ ਇਨਫਲੇਸ਼ਨ ਹੈ, 1.7 ਤੇ ਆ ਗਈ ਹੈ ਤੇ ਜੋ ਕਿ ਮਾਰਚ ਦੇ ਵਿੱਚ 2.3% ਸੀ। ਬਹੁਤ ਜ਼ਿਆਦਾ ਉਮੀਦ ਕਰ ਲੈਂਦੇ ਤਾਂ 2 ਤੇ ਆ ਜਾਂਦੀ, ਪਰ 1.7 ਤੇ ਆਉਣੀ ਤੇ ਬਹੁਤ ਵੱਡੀ ਗੱਲ ਹੈ। ਉਹਦਾ ਕਾਰਨ ਇਹ ਹੋਈ ਹੈ ਕਿ ਜੋ ਤੇਲ ਦੇ ਉੱਪਰ, ਜੋ ਸਾਡੀ ਗੈਸੋਲੀਨ ਦੇ ਉੱਪਰ ਤੇ ਹੋਰ ਚੀਜ਼ਾਂ ਦੇ ਉੱਪਰ ਜਿਹੜਾ ਕਾਰਬਨ ਟੈਕਸ ਜਿਹੜਾ ਸਰਕਾਰ ਨੇ ਲਾਇਆ ਹੋਇਆ ਸੀ, ਉਹ ਹਟਾ ਦਿੱਤਾ ਉਹ ਤੇ ਉਹਦੇ ਨਾਲ ਸਾਰਾ ਈਜ਼ ਆਊਟ ਹੋਇਆ। ਪਰ ਦੂਸਰੇ ਪਾਸੇ ਸਟੈਟਿਸਟਿਕਸ Canada ਕਹਿੰਦੇ ਨੇ ਕਿ ਜਿਹੜੇ ਗਰੋਸਰੀ ਪ੍ਰਾਈਸਸ ਨੇ, ਉਹ ਅਜੇ ਵੀ ਤਿੱਖੀਆਂ ਨੇ। ਤਾਂ ਜੇ ਤੇਲ ਨੂੰ ਵਿੱਚੋਂ ਕੱਢ, ਜਿਹੜਾ ਕਾਰਬਨ ਜਿਹੜਾ ਪ੍ਰਾਈਸ ਹੈ ਉਹਨੂੰ ਵਿੱਚੋਂ ਕੱਢ ਦਈਏ, ਤੇ ਇਸੇ ਕੈਲਕੂਲੇਸ਼ਨ ਦੇ ਵਿੱਚ ਦੂਸਰੇ ਪਾਸੇ 2.9 ਆਉਣੀ ਸੀ ਜੇ ਇਹ ਜਿਹੜਾ ਨਾ ਹੁੰਦਾ। ਜੇ ਇਹਨੂੰ ਵਿੱਚੋਂ ਕਾਰਬਨ ਪ੍ਰਾਈਸ ਵਾਲਾ ਉਹ ਜੋੜ ਦਈਏ ਤਾਂ 2.9 ਤੇ ਜਾਣੀ ਸੀ, ਭਾਵ ਮਹਿੰਗਾ ਹੋਣਾ ਸੀ। ਗਰੋਸਰੀ ਸਟੋਰਾਂ ਦੇ ਵਿੱਚ ਹਾਲਾਤ ਬਹੁਤੇ ਵਧੀਆ ਨਹੀਂ। ਫੂਡ ਦੀ ਪ੍ਰਾਈਸਿਸ ਜਿਹੜੀ ਹੈ ਉਹ ਅਪ੍ਰੈਲ ਦੇ ਵਿੱਚ 3.8% ਵੱਧ ਗਈ ਹੈ ਤੇ ਮਾਰਚ ਦੇ ਵਿੱਚ 3.2 ਸੀ, 3.8 ਹੋ ਗਈ ਹੈ। ਵੈਜੀਟੇਬਲ ਮਹਿੰਗੀਆਂ ਹੋਈਆਂ ਨੇ। ਫਰੈਸ਼ ਫਰੋਜ਼ਨ ਬੀਫ ਜਿਹੜਾ ਉਹ ਬਹੁਤ ਜ਼ਿਆਦਾ ਮਹਿੰਗਾ ਹੋ ਗਿਆ, 16% ਤੱਕ ਗਿਆ। ਕੌਫੀ ਤੇ ਚਾਹ ਜਿਹੜੀ ਹੈ 13% ਤੱਕ ਅਪ ਹੋ ਗਈ ਹੈ। ਸੋ ਗਰੋਸਰੀ ਸਟੋਰ ਇਨਫਲੇਸ਼ਨ ਜਿਹੜੀ ਹੈ ਉਹ ਓਵਰਆਲ ਕੰਜ਼ਿਊਮਰ ਪ੍ਰਾਈਸ ਇੰਡੈਕਸ ਨੂੰ ਆਊਟਪੇਸ ਕਰ ਰਹੀ ਹੈ, ਭਾਵ ਕਿ ਉਹਦੇ ਨਾਲੋਂ ਜ਼ਿਆਦਾ ਤੇਜ਼ੀ ਨਾਲ ਵੱਧ ਰਹੀ ਹੈ। ਸੋ ਆਮ ਲੋਕਾਂ ਦੀ ਜੇਬ ਤੇ ਜਿਹੜਾ ਅਸਰ ਪਾਉਣਾ ਸੀ ਉਹ ਇੰਨਾ ਕੁ ਪੈ ਗਿਆ ਕਿ ਟੈਂਕੀ ਗੱਡੀ ਦੀ ਸੌਖੀ ਭਰਦੀ ਆ। ਉਹਦਾ ਇੱਕ ਕਾਰਨ ਤੇ ਕਾਰਬਨ ਪ੍ਰਾਈਸ ਹੋ ਗਿਆ ਜੀ। ਦੂਸਰਾ ਕਾਰਨ ਉਹਦਾ ਵਿਸ਼ਵ ਦੇ ਵਿੱਚ ਵੈਸੇ ਕੱਚੇ ਤੇਲ ਦੀਆਂ ਕੀਮਤਾਂ ਥੋੜ੍ਹੀ ਜਿਹੀਆਂ ਘੱਟ ਸੀਗੀਆਂ, ਕਿਉਂਕਿ ਓਪੇਕ ਵਾਲੇ ਨੇ ਸਪਲਾਈ ਵਗੈਰਾ ਜਿਹੜੀ ਥੋੜ੍ਹੀ ਵਧਾ ਹੋਈ ਸੀ। ਪਰ ਇਸ ਵੇਲੇ ਜਿਹੜੀ ਸਥਿਤੀ ਹੈ ਕਿ ਗਰੋਸਰੀ ਦੀਆਂ ਕੀਮਤਾਂ ਘਟ ਨਹੀਂ ਰਹੀਆਂ ਤੇ ਬੈਂਕ ਆਫ Canada ਵਾਲਿਆਂ ਨੇ ਜੂਨ 4 ਨੂੰ ਇਹ ਫੈਸਲਾ ਕਰਨਾ ਕਿ ਇੰਟਰਸਟ ਰੇਟ ਘਟਾਉਣੇ ਨੇ ਕਿ ਵਧਾਉਣੇ ਨੇ ਜਾਂ ਕੀ ਕਰਨਾ ਹੈ, ਇੱਥੇ ਰੱਖਣੇ ਨੇ। ਇਸ ਵੇਲੇ 2.7% ਤੇ ਹੈਗਾ ਤੇ ਅਪ੍ਰੈਲ ਦੇ ਵਿੱਚ ਜਿਹੜਾ ਡਿਸੀਜਨ ਹੋਇਆ ਸੀ, ਉਹ ਕਹਿੰਦੇ ਸੀ ਕਿ ਅਸੀਂ ਦੇਖਣਾ ਹੈ ਕਿ ਟਰੰਪ ਸਾਹਿਬ ਨਾਲ ਸਾਡੀ ਕੀ ਸੌਦੇਬਾਜ਼ੀ ਹੁੰਦੀ ਹੈ ਤੇ ਕੀ ਡੀਲ ਫਿੱਟ ਬੈਠਦੀ ਹੈ, ਤੇ ਫੇਰ ਹੀ ਅਸੀਂ ਫੈਸਲਾ ਕਰਾਂਗੇ। ਉਹ ਅਜੇ ਵਿੱਚ ਹੀ ਹੈ ਤੇ ਇਧਰੋਂ ਇਨਫਲੇਸ਼ਨ ਦੇ ਜਿਹੜੇ ਅੰਕੜੇ ਆ ਗਏ ਨੇ, ਕਿਉਂਕਿ ਇਸ ਵਾਰੀ ਜ਼ਰੂਰ 1.7 ਤੇ ਆ ਗਈ ਹੈ। ਜਦੋਂ ਅਗਲੇ ਅੰਕੜੇ ਆਉਣਗੇ ਤਾਂ ਫਿਰ ਇਹਦੇ ਨਾਲੋਂ ਆਪੇ ਹੀ ਜਾਣਦੀ ਹੋਵੇ, ਕਿਉਂਕਿ ਕਾਰਬਨ ਪ੍ਰਾਈਸ ਤੇ ਹੋਰ ਘਟਣੀ ਨਹੀਂ, ਜੋ ਘਟਣਾ ਸੀ ਉਹਦਾ ਘਟ ਗਿਆ, ਪਰ ਗਰੋਸਰੀ ਦੀਆਂ ਕੀਮਤਾਂ ਵਧੀਆਂ ਨੇ। ਇਹ ਆਪਣੇ ਆਪ ਦੇ ਵਿੱਚ ਚਿੰਤਾ ਵਾਲੀ ਗੱਲ ਹੈ ਜੀ।
ਜੀ, ਮਹਿੰਗਾਈ ਦੇ ਵਿੱਚ ਅਜੇ ਬਹੁਤਾ ਫਰਕ ਜਿਹੜਾ ਆਮ ਲੋਕਾਂ ਨੂੰ ਨਹੀਂ ਦੇਖਣ ਨੂੰ ਮਿਲ ਰਿਹਾ, ਨਹੀਂ ਪੈ ਰਿਹਾ ਜੀ।
ਪੈਣਾ ਹੀ ਨਹੀਂ ਜੀ, ਹੂੰ।